ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਨੌਂ ਸਤੰਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਨੌਂ ਸਤੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਕਿਸ ਦੁਆਰਾ ਲਿਖੀ ਗਈ ਕਿਤਾਬ Operation Sindoor: The Untold Story of India's Deep Strikes Inside Pakistan release ਕੀਤੀ ਗਈ? ਵੈਰੀ ਵੈਰੀ ਇੰਪੋਰਟੈਂਟ ਬੁੱਕ ਦਾ ਨਾਮ ਐਂਡ ਰਾਈਟਰ ਦਾ ਨਾਮ ਤੁਹਾਡੇ ਲਈ ਕਾਫੀ ਜ਼ਿਆਦਾ ਇੰਪੋਰਟੈਂਟ ਆ ਤੇ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਆ ਜੇਕਰ ਤੁਸੀਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ। ਤਾਂ ਇੱਥੇ ਹੁਣ ਤੁਸੀਂ ਬੁੱਕ ਦਾ ਨਾਮ ਯਾਦ ਰੱਖਣਾ ਤੇ ਬੁੱਕ ਦੇ ਰਾਈਟਰ ਦਾ ਨਾਮ ਯਾਦ ਰੱਖਣਾ। ਬੁੱਕ ਦਾ ਨਾਮ ਆ ਜੀ Operation Sindoor: The Untold Story of the India's Deep Strikes Inside Pakistan। ਇਹ ਬੁੱਕ ਆ ਜਿਹੜੀ ਕੇ ਐਸ ਕੇ ਜੇ ਐਸ ਢਿੱਲੋਂ ਨੇ ਲਿਖੀ ਆ। ਕੇ ਜੇ ਐਸ ਢਿੱਲੋਂ ਨੇ ਲਿਖੀ ਹੈ ਇਹ ਬੁੱਕ, ਜਿਸ ਦਾ ਨਾਮ ਕਾਫੀ ਇੰਪੋਰਟੈਂਟ ਆ ਤੇ ਬੁੱਕ ਵੀ ਕਾਫੀ ਇੰਪੋਰਟੈਂਟ ਆ, ਰਾਈਟਰ ਦਾ ਨਾਮ ਇੰਪੋਰਟੈਂਟ ਆ। ਸੋ ਜੇਕਰ ਤੁਸੀਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤੇ ਇਸ ਨੂੰ ਆਪਣੇ ਨੋਟਸ ਦੇ ਵਿੱਚ ਐਡ ਕਰਕੇ ਰੱਖ ਲਓ, ਠੀਕ ਹੈ। ਫੌਜ ਮੁਖੀ ਜਨਰਲ ਉਪਿੰਦਰ ਦ੍ਰਿਵੇਦੀ ਨੇ ਇਸ ਨੂੰ ਰਿਲੀਜ਼ ਕੀਤਾ ਵਾ, ਇਹਦਾ ਉਦਘਾਟਨ ਕੀਤਾ ਵਾ, ਠੀਕ ਹੈ। ਕਈ ਵਾਰ ਉਦਘਾਟਨ ਪੁੱਛ ਲੈਂਦੇ ਆ, ਤਾਂ ਸਾਡੇ ਜਿਹੜੇ ਚੀਫ ਆਫ ਆਰਮੀ ਆ ਉਹਨਾਂ ਨੇ, ਉਪਿੰਦਰ ਤ੍ਰਿਵੇਦੀ, ਉਹਨਾਂ ਨੇ ਇਸ ਨੂੰ ਲਾਂਚ ਕੀਤਾ ਵਾ, ਉਦਘਾਟਨ ਕੀਤਾ ਵਾ। ਕਿੱਥੇ ਕੀਤਾ? ਨਵੀਂ ਦਿੱਲੀ ਦੇ ਵਿੱਚ। ਸੇਵਾ ਮੁਕਤ ਲੈਫਟੀਨੈਂਟ ਜਨਰਲ ਕੇ ਐਸ ਢਿੱਲੋਂ ਦੁਆਰਾ ਲਿਖੀ ਗਈ ਹੈ ਇਹ ਕਿਤਾਬ। ਹੁਣ ਇੱਕ ਬੁੱਕ ਦੀ ਗੱਲ ਆ ਤਾਂ ਮਨੋਜ ਝਾ ਦੀ ਇੱਕ ਨਵੀਂ ਕਿਤਾਬ In Praise of Coalition Politics release ਕੀਤੀ ਗਈ। ਹਾਂਜੀ, ਜਸਟਿਸ ਡੈਨਿਸ ਜਸਟਿਸ ਲੋਟਸ, ਇਹ ਕਿਤਾਬ ਕੰਚਨ ਚੱਕਰਵਰਤੀ ਦੁਆਰਾ ਲਿਖੀ ਗਈ। ਪ੍ਰਿਯੰਦਵਾ ਜੈ ਕੁਮਾਰ ਨੇ M S Swaminathan: The Man Who Fed India ਕਿਤਾਬ ਲਿਖੀ। ਜਸਟਿਸ ਡੀ ਵਾਈ ਚੰਦਰਚੂੜ ਨੇ ਆਪਣੀ ਨਵੀਂ ਕਿਤਾਬ Why the Constitution Matters release ਕੀਤੀ। The Rise of the Hitman ਕਿਤਾਬ ਕੌਸ਼ਿਕ ਦੁਆਰਾ ਲਿਖੀ ਗਈ। ਆਰ ਕੌਸ਼ਿਕ ਨੇ ਲਿਖੀ ਹੈ The Rise of the Hitman। The Kaushik Network ਕਿਤਾਬ ਸਾਗਤਾ ਸ਼੍ਰੀਨਿਵਾਸ ਰਾਜੂ ਦੁਆਰਾ ਲਿਖੀ ਗਈ। ਡਾਕਟਰ ਵਿਸ਼ਵਰੂਪ ਰਾਏ ਚੌਧਰੀ ਨੇ ਗ੍ਰੀਨ ਗੋਲਡ ਦੀ ਨੀਮ ਫਾਰਮੇਸੀ ਕਿਤਾਬ ਲਿਖੀ। ਰਾਮ ਮਾਧਵ ਨੇ The New World: Twenty First Century Global Order and India ਕਿਤਾਬ ਲਿਖੀ। ਨੈਕਸਟ ਹੈ, ਇਸਰੋ ਦਾ ਕੁਲਸ਼ੇਖਰਪਟਿਨਮ ਸਪੇਸ ਪੋਰਟ ਕਦੋਂ ਤੱਕ ਬਣ ਕੇ ਤਿਆਰ ਹੋਵੇਗਾ? ਜਿਵੇਂ ਕਿ ਪਹਿਲਾਂ ਵੀ ਕਾਫੀ ਐਗਜ਼ਾਮਸ ਦੇ ਵਿੱਚ ਆ ਚੁੱਕਿਆ ਵਾ, ਦੋ ਹਜ਼ਾਰ ਤੇਈ ਦੇ ਪੰਜਾਬ ਪੁਲਿਸ ਕਾਂਸਟੇਬਲ ਦੇ ਵਿੱਚ ਵੀ ਆਇਆ ਕਿ ਇਸਰੋ ਨੇ ਕਿੱਥੇ ਆਪਣਾ ਇੱਕ ਨਵਾਂ ਸਪੇਸ ਪੋਰਟ ਖੋਲ੍ਹਣ ਦਾ ਐਲਾਨ ਕੀਤਾ ਸੀ। ਤਾਂ ਕਿੱਥੇ ਕੀਤਾ ਸੀ ਇਹ ਐਲਾਨ? ਤਾਮਿਲਨਾਡੂ ਦੇ ਥੁੱਥੁਕੁੜੀ ਜ਼ਿਲ੍ਹੇ ਦੇ ਕੁਲਸ਼ੇਖਰਪਟਿਨਮ ਵਿਖੇ ਕੀਤਾ ਸੀਗਾ ਐਲਾਨ। ਤੇ ਹੁਣ ਇਸਰੋ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ ਕਿ ਦੋ ਹਜ਼ਾਰ ਛੱਬੀ ਤੱਕ ਇਹ ਬਣ ਕੇ ਤਿਆਰ ਹੋ ਜਾਵੇਗਾ ਕੁਲਸ਼ੇਖਰਪਟਿਨਮ ਸਪੇਸ ਪੋਰਟ, ਜਿਹੜਾ ਕਿ ਤਾਮਿਲਨਾਡੂ ਦੇ ਥੁੱਥੁਕੁੜੀ ਜ਼ਿਲ੍ਹੇ ਦੇ ਵਿੱਚ ਬਣ ਰਿਹਾ ਵਾ। ਠੀਕ ਹੈ, Option B is the right answer. ਦੋ ਹਜ਼ਾਰ ਛੱਬੀ, ਦਸੰਬਰ ਦੋ ਹਜ਼ਾਰ ਛੱਬੀ ਤੱਕ ਉਹਨਾਂ ਨੇ ਕਿਹਾ ਵਾ ਕਿ ਬਣ ਕੇ ਤਿਆਰ ਹੋ ਜਾਵੇਗਾ। ਠੀਕ ਹੈ ਜੀ। ਹਾਂਜੀ, ਨੈਕਸਟ ਆ, ਹਾਲ ਹੀ ਵਿੱਚ ਡੇਵਿਡ ਲੈਮੀ ਨੂੰ ਕਿਸ ਦੇਸ਼ ਦਾ ਨਵਾਂ ਉਪ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ? ਡੇਵਿਡ ਲੈਮੀ ਇਹ ਨਵੇਂ ਉਪ ਪ੍ਰਧਾਨ ਮੰਤਰੀ ਬਣੇ ਆ ਬ੍ਰਿਟੇਨ ਦੇ। Option A is the right answer. ਹੁਣ ਇਹ ਬ੍ਰਿਟੇਨ ਦੇ ਬਣੇ ਆ ਤਾਂ ਬ੍ਰਿਟੇਨ ਦੀ ਕੈਪੀਟਲ ਕੀ ਆ? ਲੰਡਨ। ਤੇ ਕੁਸ਼ਾਂਗੀ ਸ਼ੈਰਾਮ ਬ੍ਰਿਟੇਨ ਦੀ ਸਭ ਤੋਂ ਛੋਟੀ ਉਮਰ ਦੀ ਵਕੀਲ ਬਣੀ। ਜੈਕਬ ਬੈਥਲ ਇੰਗਲੈਂਡ ਪੁਰਸ਼ ਕ੍ਰਿਕਟ ਟੀਮ ਦੇ ਸਭ ਤੋਂ ਘੱਟ ਉਮਰ ਦੇ ਕਪਤਾਨ ਬਣੇ। ਇੰਗਲੈਂਡ ਨੇ ਸਪੇਨ ਨੂੰ ਹਰਾ ਕੇ ਮਹਿਲਾ ਯੂਰੋ ਕੱਪ ਦੋ ਹਜ਼ਾਰ ਪੱਚੀ ਦਾ ਖਿਤਾਬ ਜਿੱਤਿਆ। ਇੰਗਲੈਂਡ ਦਾ ਜੋ ਰੂਟ ਟੈਸਟ ਕ੍ਰਿਕਟ ਵਿੱਚ ਦੂਜੇ ਸਭ ਤੋਂ ਵੱਧ ਦੌੜਾਂ ਬਣਾਉਣ ਵਾਲਾ ਬੱਲੇਬਾਜ਼ ਬਣਿਆ। ਭਾਰਤ ਸਰਕਾਰ ਨੇ ਯੂਕੇ ਨਾਲ ਮੁਕਤ ਵਪਾਰ ਸਮਝੌਤੇ ਨੂੰ ਮਨਜ਼ੂਰੀ ਦਿੱਤੀ। ਬ੍ਰਿਟੇਨ ਵਿੱਚ ਵੋਟ ਪਾਉਣ ਦੀ ਉਮਰ ਘਟਾ ਕੇ ਸੋਲਾਂ ਸਾਲ ਕਰ ਦਿੱਤੀ ਗਈ। ਯੂਨਾਈਟਿਡ ਕਿੰਗਡਮ ਨੇ ਉੱਤਰੀ ਅਰਬ ਸਾਗਰ ਵਿੱਚ ਭਾਰਤੀ ਜਲ ਸੈਨਾ ਨਾਲ ਪਾਸੈਕਸ ਅਭਿਆਸ ਕੀਤਾ। ਯੂਕੇ ਨੇ ਯੂਕਰੇਨ ਲਈ ਦੋ ਬਿਲੀਅਨ ਡਾਲਰ ਦੇ ਮਿਜ਼ਾਈਲ ਸੌਦੇ ਦਾ ਐਲਾਨ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਦੇ ਮੁੱਖ ਮੰਤਰੀ ਨੇ ਅਧਿਆਪਕਾਂ ਲਈ ਨਕਦੀ ਰਹਿਤ ਡਾਕਟਰੀ ਇਲਾਜ ਦਾ ਐਲਾਨ ਕੀਤਾ? ਹਾਂਜੀ, ਰੀਸੈਂਟਲੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਅਧਿਆਪਕਾਂ ਲਈ ਨਕਦੀ ਰਹਿਤ ਡਾਕਟਰੀ ਇਲਾਜ ਦਾ ਐਲਾਨ ਕੀਤਾ। Option C is the right answer. ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਅਧਿਆਪਕਾਂ ਲਈ ਸਿਹਤ ਮਿੱਤਰਾਂ ਅਤੇ ਪ੍ਰਾਇਮਰੀ, ਸੈਕੰਡਰੀ ਅਤੇ ਸਹਾਇਤਾ ਪ੍ਰਾਪਤ ਸਕੂਲਾਂ ਦੇ ਹੋਰ ਸਟਾਫ ਮੈਂਬਰ ਸਮੇਤ ਨਗਦ ਨਗਦ ਰਹਿਤ ਡਾਕਟਰੀ ਇਲਾਜ ਦਾ ਐਲਾਨ ਕੀਤਾ। ਇਸ ਪਹਿਲਕਦਮੀ ਨਾਲ ਲਗਭਗ ਨੌ ਲੱਖ ਅਧਿਆਪਕਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਲਾਭ ਹੋਵੇਗਾ, ਜਿਸ ਨਾਲ ਉਹ ਬਿਮਾਰੀ ਜਾਂ ਐਮਰਜੈਂਸੀ ਦੌਰਾਨ ਉਹਨਾਂ 'ਤੇ ਬੋਝ ਆ ਜਿਹੜਾ ਉਹ ਘਟੇਗਾ। ਹੁਣ ਇਹ ਐਲਾਨ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਕੀਤਾ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਦੀ ਕੈਪੀਟਲ ਕੀ ਹੈ? ਲਖਨਊ। ਇੱਥੋਂ ਦੇ ਚੀਫ ਮਿਨਿਸਟਰ ਯੋਗੀ ਆਦਿੱਤਿਆਨਾਥ, ਗਵਰਨਰ ਆਨੰਦੀਬੇਨ ਪਟੇਲ। ਉੱਤਰ ਪ੍ਰਦੇਸ਼ ਦੇ ਵਿੱਚ ਦੁਧਵਾ ਨੈਸ਼ਨਲ ਪਾਰਕ ਹੈ, ਚੀਤਿਆਂ ਲਈ ਫੇਮਸ ਆ। ਉੱਤਰ ਪ੍ਰਦੇਸ਼ ਭਾਰਤ ਦਾ ਸਭ ਤੋਂ ਵੱਧ ਵਸੋਂ ਵਾਲਾ ਰਾਜ ਆ। ਉੱਤਰ ਪ੍ਰਦੇਸ਼ ਦੇ ਵਿੱਚ ਫੇਮਸ ਲੋਕ ਨਾਚ ਹੁੰਦੇ ਆ ਝੋਰਾ, ਨੌਟੰਕੀ, ਕਜਰੀ।
ਭਾਰਤ ਦਾ ਪਹਿਲਾ ਟੈਂਪਰਡ ਗਲਾਸ ਪਲਾਂਟ ਨੋਇਡਾ ਵਿੱਚ ਸ਼ੁਰੂ ਹੋਇਆ। ਉੱਤਰ ਪ੍ਰਦੇਸ਼ ਸਰਕਾਰ ਨੇ ਇੱਕ ਸਤੰਬਰ ਤੋਂ ਨੋ ਹੈਲਮਟ ਨੋ ਫਿਊਲ ਸੜਕ ਸੁਰੱਖਿਆ ਮੁਹਿੰਮ ਸ਼ੁਰੂ ਕੀਤੀ। ਉੱਤਰ ਪ੍ਰਦੇਸ਼ ਦੇ ਜਲਾਲਾਬਾਦ ਸ਼ਹਿਰ ਦਾ ਨਾਮ ਬਦਲ ਕੇ ਪਰਸ਼ੁਰਾਮਪੁਰੀ ਰੱਖਿਆ ਗਿਆ। ਗੋਰਖਪੁਰ ਵਿੱਚ ਉੱਤਰ ਪ੍ਰਦੇਸ਼ ਦੇ ਪਹਿਲੇ ਹਰੇ ਹਾਈਡਰੋਜਨ ਪਲਾਂਟ ਦਾ ਉਦਘਾਟਨ ਕੀਤਾ ਗਿਆ। ਉੱਤਰ ਪ੍ਰਦੇਸ਼ ਨੇ ਯੂਕੇ ਵਿੱਚ ਪੜ੍ਹਾਈ ਲਈ ਅਟਲ ਚੈਵਨਿੰਗ ਸਕਾਲਰਸ਼ਿਪ ਸ਼ੁਰੂ ਕੀਤੀ। ਮੇਧਾ ਰੂਪਮ ਨੋਇਡਾ ਦੀ ਪਹਿਲੀ ਮਹਿਲਾ ਮਹਿਲਾ ਰੂਪਮ ਨੋਇਡਾ ਦੀ ਪਹਿਲੀ ਮਹਿਲਾ ਮੈਜਿਸਟ੍ਰੇਟ ਬਣੀ। ਗੋਮਤੀ ਨਗਰ ਰੇਲਵੇ ਸਟੇਸ਼ਨ ਉੱਤਰ ਪ੍ਰਦੇਸ਼ ਦਾ ਪਹਿਲਾ ਨਿੱਜੀ ਰੇਲਵੇ ਸਟੇਸ਼ਨ ਬਣਿਆ। ਲਖਨਊ ਵਿੱਚ ਇੱਕ ਨਵੀਂ ਸੜਕ ਦਾ ਨਾਮ ਸੁਧਾਂਸ਼ੂ ਸ਼ੁਕਲਾ ਦੇ ਨਾਮ ਤੇ ਰੱਖਿਆ ਜਾਵੇਗਾ। ਨੈਕਸਟ ਹੈ, ਹਾਲ ਹੀ ਵਿੱਚ ਐਂਡਰਿਊ ਐਂਡਰਿਊ ਹੋਲਨੈਸ ਨੇ ਕਿਸ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਤੀਜੀ ਵਾਰ ਜਿੱਤ ਪ੍ਰਾਪਤ ਕੀਤੀ? ਐਂਡਰਿਊ ਹੋਲਨੈਸ ਇਹ ਕਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਆ ਤੇ ਤੀਸਰੀ ਵਾਰ, ਲਗਾਤਾਰ ਤੀਸਰੀ ਵਾਰ ਇਹਨਾਂ ਨੇ ਜਿੱਤੀ ਆ ਚੋਣ ਪ੍ਰਧਾਨ ਮੰਤਰੀ ਦੀ? ਤਾਂ ਇਹ ਪ੍ਰਧਾਨ ਮੰਤਰੀ ਬਣੇ ਆ ਜੀ ਜਮੈਕਾ ਦੇ। Option A is the right answer. Jamaica ਦੇ ਪ੍ਰਧਾਨ ਮੰਤਰੀ ਬਣੇ ਆ ਐਂਡਰਿਊ ਹੈਲ ਹੋਲਨੈਸ। ਤੇ ਹੁਣ ਇੱਕ ਪ੍ਰਧਾਨ ਮੰਤਰੀ, ਰਾਸ਼ਟਰਪਤੀ ਤੇ ਉਪ ਰਾਸ਼ਟਰਪਤੀ ਦੇ ਅਪਾਇੰਟਮੈਂਟ ਤੁਹਾਡੇ ਲਈ ਕਾਫੀ ਇੰਪੋਰਟੈਂਟ ਆ, ਜੋ ਕਿ ਅਕਸਰ ਐਗਜ਼ਾਮ ਦੇ ਵਿੱਚ ਪੁੱਛੀ ਜਾਂਦੀ ਹੈ, ਠੀਕ ਹੈ। ਤਾਂ ਨਿਤਿਨ ਚਾਰ ਚਾਰਨਵੀਰਕੁਲ ਥਾਈਲੈਂਡ ਦੇ ਨਵੇਂ ਪ੍ਰਧਾਨ ਮੰਤਰੀ ਬਣੇ। ਏਗਾ ਰੋਇਨੀਐਨੇ ਨੂੰ ਲਿਥੁਆਨੀਆ ਦਾ ਪ੍ਰਧਾਨ ਮੰਤਰੀ ਚੁਣਿਆ ਗਿਆ। ਯੂਲੀਆ ਸਵੀਰੀਡੈਂਕੋ ਨੂੰ ਯੂਕਰੇਨ ਦੀ ਪ੍ਰਧਾਨ ਮੰਤਰੀ ਨਾਮਜ਼ਦ ਕੀਤਾ ਗਿਆ। ਜੈਨੀਅਰ ਗੀਅਰਲਿੰਗਸ ਸਾਈਨਮ ਸਾਇਮਨਸ ਸੂਰੀਨਾਮ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਬਣੀ। ਲੀ ਜੇ ਮਯੁੰਗ ਦੱਖਣੀ ਕੋਰੀਆ ਦੇ ਰਾਸ਼ਟਰਪਤੀ ਬਣੇ। ਕੈਰੋਲ ਨੋਰੋਕੀ ਪੋਲੈਂਡ ਦੀ ਰਾਸ਼ਟਰਪਤੀ ਬਣੀ। ਲੂਇਸ ਮੌਂਟੇਨੈਗਰੋ ਪੁਰਤਗਾਲ ਦੇ ਪ੍ਰਧਾਨ ਮੰਤਰੀ ਬਣੇ। ਨੈਕਸਟ ਹੈ, ਸੱਤ ਦਿਨਾਂ ਦਾ ਵਿਸ਼ਾਲ ਗਲੀ ਤਿਉਹਾਰ ਇੰਦਰ ਯਾਤਰਾ ਹਾਲ ਹੀ ਵਿੱਚ ਕਿੱਥੇ ਸ਼ੁਰੂ ਹੋਇਆ? ਹਾਂਜੀ, ਸੱਤ ਦਿਨਾਂ ਦਾ ਵਿਸ਼ਾਲ ਤਿਉਹਾਰ ਆ ਇਹ, ਜਿਸ ਦਾ ਨਾਮ ਹੈ ਇੰਦਰ ਯਾਤਰਾ, ਤੇ ਇਹ ਨੇਪਾਲ ਦੇ ਕਾਠਮਾਂਡੂ ਦੇ ਵਿੱਚ ਸ਼ੁਰੂ ਹੋਇਆ। Option C is the right answer. ਹੁਣ ਇਹ ਨੇਪਾਲ ਦੇ ਵਿੱਚ ਮਨਾਇਆ ਜਾਂਦਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਨੇਪਾਲ। ਨੇਪਾਲ ਦੀ ਕੈਪੀਟਲ ਆ ਕਾਠਮਾਂਡੂ, ਕਰੰਸੀ ਆ ਨੇਪਾਲੀ ਰੁਪਈਆ, ਪ੍ਰਾਈਮ ਮਿਨਿਸਟਰ ਆ ਕੇ ਪੀ ਸ਼ਰਮਾ ਓਲੀ, ਪ੍ਰੈਜ਼ੀਡੈਂਟ ਆ ਰਾਮਚੰਦਰ ਪੌਂਡੇਲ। ਕਾਮੀ ਰੀਟਾ ਸ਼ੇਰਪਾ ਇਕੱਤੀਵੀਂ ਵਾਰ ਮਾਊਂਟ ਐਵਰੈਸਟ ਤੇ ਚੜ੍ਹਾਈ ਕਰਕੇ ਇਹਨਾਂ ਨੇ ਨਵਾਂ ਰਿਕਾਰਡ ਬਣਾਇਆ, ਤੇ ਇਸ ਤੋਂ ਇਲਾਵਾ ਨਹਾਕੀਆ ਸ਼ੇਰਪਾ ਇਹ ਦਸਵੀਂ ਵਾਰ ਮਾਊਂਟ ਐਵਰੈਸਟ ਤੇ ਚੜ੍ਹੀ ਆ। ਨੇਪਾਲ ਨੇ ਛੱਬੀ ਗੈਰ ਰਜਿਸਟਰਡ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਪਾਬੰਦੀ ਲਗਾਈ। ਨੇਪਾਲ ਅਧਿਕਾਰਿਤ ਤੌਰ ਤੇ ਅੰਤਰਰਾਸ਼ਟਰੀ ਬਿਗ ਕੈਟ ਅਲਾਇੰਸ ਵਿੱਚ ਸ਼ਾਮਿਲ ਹੋਇਆ। ਨੇਪਾਲ ਵਿੱਚ ਭਾਰਤੀ ਦੂਤਾਵਾਸ ਨੇ ਹਿੰਦੀ ਸਾਹਿਤ ਉਤਸਵ ਦਾ ਆਯੋਜਨ ਕੀਤਾ। ਨੇਪਾਲ ਦੱਖਣ ਪੂਰਬੀ ਏਸ਼ੀਆ ਖੇਤਰ ਦਾ ਪਹਿਲਾ ਦੇਸ਼ ਪਹਿਲਾ ਰਾਜ ਬਣਿਆ ਜਿਸ ਨੂੰ ਰੁਬੇਲਾ ਮੁਕਤ ਐਲਾਨਿਆ ਗਿਆ।
ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਲਈ ਟਿਕਟੌਕ ਨੇ ਨੇਪਾਲ ਟੂਰਿਜ਼ਮ ਬੋਰਡ ਨਾਲ ਭਾਈਵਾਲੀ ਕੀਤੀ। ਨੇਪਾਲ ਨੇ ਸੈਰ ਸਪਾਟੇ ਨੂੰ ਹੁਲਾਰਾ ਦੇਣ ਲਈ ਪਰਬਤੀ ਪਰਬਤਾਰੋਹੀਆਂ ਨੂੰ ਸਤਾਨਵੇਂ ਹਿਮਾਲਿਆਈ ਚੋਟੀਆਂ 'ਤੇ ਮੁਫਤ ਚੜ੍ਹਾਈ ਦੀ ਪੇਸ਼ਕਸ਼ ਕੀਤੀ। ਨੇਪਾਲ ਵਿੱਚ ਗਾਈ ਯਾਤਰਾ ਉਤਸਵ ਮਨਾਇਆ ਗਿਆ। ਨੈਕਸਟ, ਹਾਲ ਹੀ ਵਿੱਚ ਕਿਸ ਦੇਸ਼ ਦੇ ਪ੍ਰਧਾਨ ਮੰਤਰੀ ਚਾਰ ਦਿਨਾਂ ਦੇ ਦੌਰੇ 'ਤੇ ਭਾਰਤ ਆਏ ਹਨ? ਹਾਂਜੀ, ਭਾਰਤ ਦੇ ਵਿੱਚ ਸਰਕਾਰੀ ਯਾਤਰਾ 'ਤੇ ਆਏ ਆ। ਕੌਣ ਆਏ ਆ? ਕਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਆਏ ਆ? ਭੂਟਾਨ ਦੇ। Option B is the right answer. Bhutan ਦੇ ਜਿਹੜੇ ਪ੍ਰਧਾਨ ਮੰਤਰੀ ਆ, ਇਹ ਚਾਰ ਦਿਨਾਂ ਦੇ ਦੌਰੇ 'ਤੇ ਆਏ ਆ ਤੇ ਇਹਨਾਂ ਦਾ ਨਾਮ ਆ ਤਸ਼ੇਰਿੰਗ ਤੋਬਗੇ। ਹੁਣ ਤੁਸੀਂ ਆਪਾਂ ਭੂਟਾਨ ਦੀ ਗੱਲ ਕੀਤੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਭੂਟਾਨ। ਭੂਟਾਨ ਦੀ ਕੈਪੀਟਲ ਆ ਥਿੰਪੂ, ਕਰੰਸੀ ਹੈ ਨਗਲਰ ਤੁਮ, ਪ੍ਰਾਈਮ ਮਿਨਿਸਟਰ ਤਸ਼ੇਰਿੰਗ ਤੋਬਗੇ। ਭੂਟਾਨ ਨੇ ਦੁਨੀਆ ਦਾ ਪਹਿਲਾ ਕ੍ਰਿਪਟੋ ਟੂਰਿਜ਼ਮ ਭੁਗਤਾਨ ਪ੍ਰਣਾਲੀ ਲਾਂਚ ਕੀਤਾ। ਭੂਟਾਨ ਨੇ ਭਾਰਤੀ ਸਿੱਖਿਆ ਸ਼ਾਸਤਰੀ ਅਰੁਣ ਕਪੂਰ ਨੂੰ ਸ਼ਾਹੀ ਸਨਮਾਨ ਦਿੱਤਾ। ਭੂਟਾਨ ਨਿਵੇਸ਼ ਨੂੰ ਆਕਰਸ਼ਿਤ ਕਰਨ ਅਤੇ ਨੌਕਰੀਆਂ ਪੈਦਾ ਕਰਨ ਲਈ ਮਾਈਂਡਫੁਲਨੈਸ ਸਿਟੀ ਬਣਾਏਗਾ। ਭਾਰਤ ਅਤੇ ਭੂਟਾਨ ਦੀ ਸਰਹੱਦ 'ਤੇ ਪਹਿਲੀ ਏਕੀਕ੍ਰਿਤ ਚੈੱਕ ਪੋਸਟ ਸ਼ੁਰੂ ਹੋਈ। ਰਿਲਾਇੰਸ ਗਰੁੱਪ ਭੂਟਾਨ ਦੇ ਨਵਿਆਉਣਯੋਗ ਊਰਜਾ ਖੇਤਰ ਵਿੱਚ ਨਿਵੇਸ਼ ਕਰੇਗਾ। ਨੈਕਸਟ ਹੈ, ਹਾਲ ਹੀ ਵਿੱਚ ਚੁਣੀਆਂ ਗਈਆਂ ਸ਼੍ਰੇਣੀਆਂ ਲਈ ਯੂ ਪੀ ਆਈ ਦੀ ਰੋਜ਼ਾਨਾ ਸੀਮਾ ਕਿੰਨੇ ਲੱਖ ਤੱਕ ਵਧਾ ਦਿੱਤੀ ਗਈ? ਹਾਂਜੀ, ਰੀਸੈਂਟਲੀ ਚੁਣੀਆਂ ਗਈਆਂ ਸ਼੍ਰੇਣੀਆਂ ਦੇ ਲਈ ਯੂ ਪੀ ਆਈ ਦੀ ਰੋਜ਼ਾਨਾ ਸੀਮਾ ਜਿਹੜੀ ਇਹ ਵਧਾਈ ਗਈ ਹੈ ਜੀ, ਪੰਜ ਲੱਖ ਤੋਂ ਵਧਾ ਕੇ ਦਸ ਲੱਖ ਤੱਕ ਕਰ ਦਿੱਤੀ ਗਈ ਆ। Option C is the right answer. ਹਾਂਜੀ, ਐਨ ਪੀ ਸੀ ਆਈ ਨੇ ਪੰਦਰਾਂ ਸਤੰਬਰ ਦੋ ਹਜ਼ਾਰ ਪੱਚੀ ਤੋਂ ਯੂ ਪੀ ਆਈ ਸੇਵਾਵਾਂ ਵਧਾ ਦਿੱਤੀਆਂ। ਪੂੰਜੀ ਬਾਜ਼ਾਰ, ਬੀਮਾ ਅਤੇ ਸਰਕਾਰੀ ਈ ਮਾਰਕੀਟ ਪਲੇਸਾਂ ਵਿੱਚ ਹੁਣ ਪ੍ਰਤੀ ਲੈਣ ਦੇਣ ਸੀਮਾ ਪੰਜ ਲੱਖ ਅਤੇ ਰੋਜ਼ਾਨਾ ਸੀਮਾ ਦਸ ਲੱਖ ਹੋਵੇਗੀ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਦੇ ਪ੍ਰਧਾਨ ਮੰਤਰੀ ਨੇ ਚੋਣਾਂ ਹਾਰਨ ਤੋਂ ਬਾਅਦ ਅਸਤੀਫਾ ਦਿੱਤਾ? ਹਾਂਜੀ, ਚੋਣਾਂ ਹਾਰ ਜਾਣ ਤੋਂ ਬਾਅਦ ਅਸਤੀਫਾ ਦਿੱਤਾ ਜਾਪਾਨ ਦੇ ਪ੍ਰਧਾਨ ਮੰਤਰੀ ਨੇ। Option C is the right answer. Japan ਦੇ ਪ੍ਰਧਾਨ ਮੰਤਰੀ ਆ, ਇਹਨਾਂ ਨੇ ਚੋਣਾਂ ਹਾਰ ਜਾਣ ਤੋਂ ਬਾਅਦ ਅਸਤੀਫਾ ਦਿੱਤਾ ਤੇ ਜਾਪਾਨ ਦੇ ਪ੍ਰਧਾਨ ਮੰਤਰੀ ਦਾ ਨਾਮ ਆ ਸ਼ਿਗੇਰੂ ਇਸ਼ੀਬਾ। ਹੁਣ ਜਾਪਾਨ ਦੀ ਗੱਲ ਹੋਈ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਜਾਪਾਨ। ਜਾਪਾਨ ਦੀ ਕੈਪੀਟਲ ਆ ਟੋਕੀਓ, ਕਰੰਸੀ ਆ ਜਾਪਾਨੀ ਯੇਨ। ਜਾਪਾਨ ਵਿੱਚ ਪ੍ਰਧਾਨ ਮੰਤਰੀ ਮੋਦੀ ਨੂੰ ਸ਼ੁਭ ਦਾਰੂਮਾ ਗੁੱਡੀ ਭੇਟ ਕੀਤੀ ਗਈ। ਐਫ I S U ਵਿਸ਼ਵ ਯੂਨੀਵਰਸਿਟੀਜ਼ ਖੇਡਾਂ ਦੋ ਹਜ਼ਾਰ ਪੱਚੀ ਦੀ ਮੈਡਲ ਸੂਚੀ ਵਿੱਚ ਜਾਪਾਨ ਟੌਪ ਤੇ ਰਿਹਾ, ਜਦੋਂ ਕਿ ਸਾਡਾ ਦੇਸ਼ ਭਾਰਤ ਵੀਹਵੇਂ ਸਥਾਨ ਤੇ ਰਿਹਾ। ਸ਼ੀ ਜੂਚੀ ਨੇ ਜਾਪਾਨ ਓਪਨ ਬੈਡਮਿੰਟਨ ਦੋ ਹਜ਼ਾਰ ਪੱਚੀ ਵਿੱਚ ਪੁਰਸ਼ ਸਿੰਗਲਜ਼ ਦਾ ਖਿਤਾਬ ਜਿੱਤਿਆ। ਟੋਕੀਓ ਵਿੱਚ ਸੋਲ੍ਹਵਾਂ ਭਾਰਤ ਵਪਾਰ ਮੇਲਾ ਆਯੋਜਿਤ ਕੀਤਾ ਗਿਆ। ਜਾਪਾਨ ਦੇ ਮਾਊਂਟ ਸ਼ਿਨਮੋਏਡਾਕੇ ਜਵਾਲਾਮੁਖੀ ਜਾਪਾਨ ਦੇ ਵਿੱਚ ਫਟਿਆ। ਜਾਪਾਨ ਨੇ ਐਚ ਟੂ ਏ ਰਾਕੇਟ ਤੋਂ ਜਲਵਾਯੂ ਪਰਿਵਰਤਨ ਨਿਗਰਾਨੀ ਉਪਗ੍ਰਹਿ ਲਾਂਚ ਕੀਤਾ। ਜਾਪਾਨ ਦੀ ਆਬਾਦੀ ਵਿੱਚ ਲਗਾਤਾਰ ਚੌਦ੍ਹਵੇਂ ਸਾਲ ਗਿਰਾਵਟ ਆਈ। ਜਾਪਾਨ ਨੇ ਛੇ ਘੰਟਿਆਂ ਵਿੱਚ three D printed railway station ਬਣਾਇਆ।
ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ ਆਪਣਾ ਆਜ਼ਾਦੀ ਦਿਵਸ ਮਨਾਇਆ? ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ ਆਪਣਾ ਆਜ਼ਾਦੀ ਦਿਵਸ ਮਨਾਇਆ ਵਾ। ਇਹ ਮਨਾਇਆ ਜੀ ਬ੍ਰਾਜ਼ੀਲ ਨੇ, ਕਿਉਂਕਿ ਬ੍ਰਾਜ਼ੀਲ ਸੱਤ ਸਤੰਬਰ ਅਠਾਰਾਂ ਸੌ ਬਾਈ ਨੂੰ ਲਾਤੀਨੀ ਅਮਰੀਕਾ ਤੋਂ ਆਜ਼ਾਦ ਹੋਇਆ ਸੀ। ਠੀਕ ਹੈ, ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਬ੍ਰਾਜ਼ੀਲ। ਹੁਣ ਬ੍ਰਾਜ਼ੀਲ ਆਜ਼ਾਦ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਬ੍ਰਾਜ਼ੀਲ। ਬ੍ਰਾਜ਼ੀਲ ਦੀ ਕੈਪੀਟਲ ਆ ਬ੍ਰਾਜ਼ੀਲੀਆ, ਕਰੰਸੀ ਆ ਬ੍ਰਾਜ਼ੀਲੀਅਨ ਰਿਆਲ, ਪ੍ਰੈਜ਼ੀਡੈਂਟ ਆ ਲੂਲਾ ਦਾ ਸਿਲਵਾ। ਪ੍ਰਧਾਨ ਮੰਤਰੀ ਮੋਦੀ ਨੇ ਰਿਓ ਡੀ ਜੈਨੇਰੀਓ ਵਿੱਚ ਸਤਾਰ੍ਹਵੇਂ ਬ੍ਰਿਕਸ ਸੰਮੇਲਨ ਵਿੱਚ ਸ਼ਿਰਕਤ ਕੀਤੀ। ਇਫਕੋ ਬ੍ਰਾਜ਼ੀਲ ਵਿੱਚ ਆਪਣਾ ਪਹਿਲਾ ਵਿਦੇਸ਼ੀ ਨੈਨੋ ਖਾਦ ਪਲਾਂਟ ਸਥਾਪਿਤ ਕਰੇਗਾ। ਬ੍ਰਾਜ਼ੀਲ ਵਿੱਚ ਪੰਦਰ੍ਹਵੀਂ ਬ੍ਰਿਕਸ ਵਪਾਰ ਮੰਤਰੀਆਂ ਦੀ ਮੀਟਿੰਗ ਹੋਈ। ਬ੍ਰਾਜ਼ੀਲ ਵਿੱਚ ਗਿਆਰ੍ਹਵੀਂ ਬ੍ਰਿਕਸ ਕਿਰਤ ਅਤੇ ਰੁਜ਼ਗਾਰ ਮੰਤਰੀਆਂ ਦੀ ਮੀਟਿੰਗ ਹੋਈ। ਬ੍ਰਿਕਸ ਖੇਤੀਬਾੜੀ ਮੰਤਰੀਆਂ ਦੀ ਪੰਦਰ੍ਹਵੀਂ ਮੀਟਿੰਗ ਬ੍ਰਾਜ਼ੀਲ ਵਿੱਚ ਹੋਈ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਦੇ ਪ੍ਰਧਾਨ ਮੰਤਰੀ ਨਵੀਨ ਨਵੀਨ ਚੰਦਰ ਰਾਮ ਗੁਲਾਮ ਨੌ ਤੋਂ ਸੋਲਾਂ ਸਤੰਬਰ ਤੱਕ ਭਾਰਤ ਦੇ ਦੌਰੇ ਤੇ ਆਉਣਗੇ? ਹਾਂਜੀ, ਨੌ ਤੋਂ ਸੋਲਾਂ ਸਤੰਬਰ ਤੱਕ ਭਾਰਤ ਦੇ ਦੌਰੇ ਤੇ ਆਉਣਗੇ ਨਵੀਨ ਚੰਦਰ ਰਾਮ ਗੁਲਾਮ। ਇਹ ਮੌਰੀਸ਼ਸ ਦੇ ਪ੍ਰਧਾਨ ਮੰਤਰੀ ਆ। Option B is the right answer. ਹੁਣ ਮੌਰੀਸ਼ਸ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮੌਰੀਸ਼ਸ। ਮੌਰੀਸ਼ਸ ਦੀ ਕੈਪੀਟਲ ਆ ਪੋਰਟ ਲੂਇਸ, ਕਰੰਸੀ ਆ ਮੌਰੀਸ਼ਸ ਰੁਪਈਆ ਤੇ ਇਥੋਂ ਦੇ ਪ੍ਰਾਈਮ ਮਿਨਿਸਟਰ ਆ ਨਵੀਨ ਰਾਮ ਰਾਮ ਗੁਲਾਮ। ਯੂਨਾਈਟਿਡ ਕਿੰਗਡਮ ਨੇ ਚਾਗੋਸ ਟਾਪੂ ਮੌਰੀਸ਼ਸ ਨੂੰ ਦਿੱਤੇ। ਮੌਰੀਸ਼ਸ ਵਿੱਚ ਅਟਲ ਬਿਹਾਰੀ ਵਾਜਪਾਈ ਇੰਸਟੀਚਿਊਟ ਦਾ ਉਦਘਾਟਨ ਕੀਤਾ ਗਿਆ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਮੌਰੀਸ਼ਸ ਵਿੱਚ ਵਿਦੇਸ਼ ਵਿੱਚ ਸਥਿਤ ਪਹਿਲੇ ਜਨ ਔਸ਼ਧੀ ਕੇਂਦਰ ਦਾ ਉਦਘਾਟਨ ਕੀਤਾ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਮੌਰੀਸ਼ਸ ਦੇ ਮਿੱਤਰੀ ਉਡਾਨ ਦਾ ਉਦਘਾਟਨ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਅੰਤਰਰਾਸ਼ਟਰੀ ਪੁਲਿਸ ਸਹਿਯੋਗ ਦਿਵਸ ਕਦੋਂ ਮਨਾਇਆ ਗਿਆ? ਅੰਤਰਰਾਸ਼ਟਰੀ ਪੁਲਿਸ ਸਹਿਯੋਗ ਦਿਵਸ ਆ ਜਿਹੜਾ, ਇਹ ਹਰੇਕ ਸਾਲ ਸੱਤ ਸਤੰਬਰ ਨੂੰ ਮਨਾਇਆ ਜਾਂਦਾ। Option B is the right answer. ਸ਼ਾਂਤੀ, ਸੁਰੱਖਿਆ ਅਤੇ ਨਿਆਂ ਨੂੰ ਵਧਾਵਾ ਦੇਣ ਲਈ ਅੰਤਰਰਾਸ਼ਟਰੀ ਪੁਲਿਸ ਸਹਿਯੋਗ ਦਿਵਸ ਸੱਤ ਸਤੰਬਰ ਨੂੰ ਮਨਾਇਆ ਜਾਂਦਾ। ਹੁਣ ਸਤੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ ਵਿਸ਼ਵ ਨਾਰੀਅਲ ਦਿਵਸ ਦੋ ਸਤੰਬਰ ਨੂੰ ਮਨਾਇਆ ਗਿਆ। ਸਕਾਈ ਸਕ੍ਰੈਪਰ ਦਿਵਸ ਤਿੰਨ ਸਤੰਬਰ ਨੂੰ ਮਨਾਇਆ ਗਿਆ। ਨੈਕਸਟ ਹੈ, ਕਿਸ ਹਾਈ ਕੋਰਟ ਨੇ ਹਾਲ ਹੀ ਵਿੱਚ ਨਿਆਂਪਾਲਿਕਾ ਨੂੰ ਮਜ਼ਬੂਤ ਕਰਨ ਲਈ ਇੱਕ ਡਿਜੀਟਲ ਪਹਿਲ ਸ਼ੁਰੂ ਕੀਤੀ? ਨਿਆਂਪਾਲਿਕਾ ਨੂੰ ਮਜ਼ਬੂਤ ਕਰਨ ਲਈ ਇੱਕ ਡਿਜੀਟਲ ਪਹਿਲ ਸ਼ੁਰੂ ਕੀਤੀ ਹੈ ਦਿੱਲੀ ਹਾਈ ਕੋਰਟ ਨੇ। Option C is the right answer. ਹੁਣ ਇਹ ਡਿਜੀਟਲ ਪਹਿਲ ਦਿੱਲੀ ਦੀ ਹਾਈ ਕੋਰਟ ਨੇ ਸ਼ੁਰੂ ਕੀਤੀ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਦਿੱਲੀ। ਦਿੱਲੀ ਦੀ ਕੈਪੀ ਕੈਪੀਟਲ ਨਵੀਂ ਦਿੱਲੀ ਹੈ। ਇੱਥੋਂ ਦੇ ਚੀਫ ਮਿਨਿਸਟਰ ਰੇਖਾ ਗੁਪਤਾ ਤੇ ਲੈਫਟੀਨੈਂਟ ਗਵਰਨਰ ਆ ਵਿਨੇ ਕੁਮਾਰ ਸਕਸੈਨਾ। ਦਿੱਲੀ ਸਰਕਾਰ ਅਗਲੇ ਮਹੀਨੇ ਤੋਂ ਸ਼ਹਿਰ ਦੇ ਹਸਪਤਾਲਾਂ ਵਿੱਚ ਮਰੀਜ਼ਾਂ ਦੇ ਰਿਸ਼ਤੇਦਾਰਾਂ ਲਈ ਪਾਇਲਟ ਆਰਾਮ ਘਰ ਸ਼ੁਰੂ ਕਰੇਗੀ। ਦਿੱਲੀ ਦੇ ਮੁੱਖ ਮੰਤਰੀ ਨੇ ਕਾਲਜ ਵਿਦਿਆਰਥੀਆਂ ਲਈ ਯੂਥ ਸਪੈਸ਼ਲ ਬੱਸਾਂ ਸ਼ੁਰੂ ਕੀਤੀਆਂ। ਦਿੱਲੀ ਵਿਧਾਨ ਸਭਾ ਨੇ ਸਕੂਲ ਫੀਸ ਵਾਧੇ ਤੇ ਮਾਪਿਆਂ ਦੇ ਬਿੱਟੂ ਬਿੱਟੋ ਬਿੱਲ ਨੂੰ ਪਾਸ ਕੀਤਾ। ਦਿੱਲੀ ਪੁਲਿਸ ਨੇ ਛੇੜਛਾੜ ਰੋਕਣ ਦੀ ਲਈ ਸ੍ਰਿਸ਼ਠਾ ਦਸਤਾ ਸ਼ੁਰੂ ਕੀਤਾ।
ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.